ਸਾਨੂੰ ਇਤਲਾਹ ਮਿਲੀ ਹੈ ਜੀ ਇੱਕ ਐਕਸੀਡੈਂਟ ਬਾਰੇ। ਇੱਕ ਟਰੱਕ ਹੈਗਾ ਜਿਹੜਾ ਕਿ ਸਿਲੰਡਰਾਂ ਦਾ ਭਰਿਆ ਹੋਇਆ ਹੈਗਾ ਤੇ ਇੱਕ ਡਿਜ਼ਾਇਰ ਕਾਰ ਹੈ। ਇਹ ਟਕਰਾਈਆਂ ਨੇ, ਹੁਣ ਕਿਵੇਂ ਟਕਰਾਈਆਂ ਟਕਰਾਈਆਂ ਨੇ ਇਸ ਗੱਲ ਬਾਰੇ ਨਹੀਂ ਪਤਾ।
ਸਰ, ਜੋ ਸਰਕੂਲਰ ਰੋਡ ਤੇ ਐਕਸੀਡੈਂਟ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਤਲਾਹ ਮਿਲੀ ਹੈ ਜੀ ਇੱਕ ਐਕਸੀਡੈਂਟ ਬਾਰੇ। ਇੱਕ ਟਰੱਕ ਹੈਗਾ ਜਿਹੜਾ ਕਿ ਸਿਲੰਡਰਾਂ ਦਾ ਭਰਿਆ ਹੋਇਆ ਹੈਗਾ ਤੇ ਇੱਕ ਡਿਜ਼ਾਇਰ ਕਾਰ ਹੈ। ਠੀਕ ਹੈ, ਟਕਰਾਈਆਂ ਨੇ, ਹੁਣ ਕਿਵੇਂ ਟਕਰਾਈਆਂ ਟਕਰਾਈਆਂ ਨੇ ਇਸ ਗੱਲ ਬਾਰੇ ਨਹੀਂ ਪਤਾ। ਠੀਕ, ਡਿਜ਼ਾਇਰ ਵਾਲਾ ਇੰਜਰਡ ਹੈ ਜੀ, ਉਹ ਕਹਿੰਦੇ ਸਿਵਲ ਹਸਪਤਾਲ ਨਾਭੇ ਪਹੁੰਚ ਭੇਜਤਾ ਹੈ ਤੇ ਗੱਡੀਆਂ ਅਸੀਂ ਪਰਾਂ ਕਰਾ ਲਈਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਦਾ ਕੋਈ ਆਇਆ ਜੀ, ਮਿਲਿਆ ਪਰ ਰਿਸ਼ਤੇਦਾਰ ਕਾਰ ਆਇਆਂ ਦਾ ਜਾਂ ਕੋਈ ਟਰੱਕ ਆਇਆਂ ਦਾ?
ਅ, ਮੇਰੇ ਕੋਲ ਫਿਲਹਾਲ ਕੋਈ ਨਹੀਂ ਆਇਆ ਹੈਗਾ।
ਠੀਕ ਹੈ, ਠੀਕ।
ਧੰਨਵਾਦ।
ਆ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ, ਤੁਹਾਡੀ ਅ, ਕੀ ਰਿਸ਼ਤੇਦਾਰੀ ਹੈ, ਕੀ ਜਾਣ ਪਛਾਣ ਹੈ?
ਮੇਰੇ ਮਾਮਾ ਜੀ ਲੱਗਦੇ ਨੇ ਜੀ।
ਅੱਛਾ, ਤੁਸੀਂ ਕਿੱਥੋਂ ਦੇ ਹੋ?
ਮੈਂ ਬੌੜਾ ਕਲਾਂ ਤੋਂ ਜੀ।
ਹਾਂਜੀ?
ਬੌੜਾ ਕਲਾਂ ਤੋਂ ਵੀਰ ਜੀ।
ਬੋਲਾਂ। ਇਹ ਗੱਡੀ ਕਿੱਥੇ ਦੀ ਹੈ ਜੀ?
ਇਹ ਲਾਹੌਰਾਂ ਦੀ ਜੀ।
ਲੋਹਰਾਂ ਪਿੰਡ ਆ, ਨਾਭੇ ਨਾਲ।
ਜੀ, ਜੀ। ਜੀ, ਜੀ।
ਠੀਕ ਹੈ। ਕਿ ਤੁਹਾਡੇ ਮਾਮਾ ਜੀ ਲੱਗਦੇ ਨੇ? ਇਹ ਗੱਡੀ?
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ ਜੀ।